ਪੈਰਾਂ ਲਈ ਦੀਪਕ, ਸਾਡੇ ਰਾਹ ਦੇ ਲਈ ਚਾਨਣ। ਤੁਹਾਡੇ ਵਚਨ ਦਾ ਖੁੱਲਣਾ ਸਾਨੂੰ ਚਾਨਣ ਦਿੰਦਾ ਤੇ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ। ਮੇਰੇ ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਖੁਦਾ, ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਹਾਲੇਲੂਇਆ। ਅੱਜ ਹੀ ਵੇਖਦੇ ਹਾਂ, ਅੱਜ ਦਾ ਟੌਪਿਕ ਆ ਅਭਿਸ਼ੇਕ ਦੀ ਤਾਕਤ। ਹਾਲੇਲੂਇਆ। ਅਭਿਸ਼ੇਕ ਦੀ ਤਾਕਤ, ਕਿਉਂਕਿ ਤਾਕਤ ਤਾਂ ਬਹੁਤ ਵੇਖਦੇ, ਤੁਸੀਂ ਵੇਖਦੇ ਨੇ ਜਿਹੜੇ ਬੱਚੇ ਦੌੜ ਲਾਉਂਦੇ, ਜਦੋਂ ਦੌੜਦੇ ਤੇ ਕਿੰਨੀ ਤਾਕਤ ਲਾਉਂਦੇ। ਹਾਲੇਲੂਇਆ। ਕਈ ਪਹਿਲਵਾਨ ਹੁੰਦੇ ਨੇ, ਉਹ ਕੁਸ਼ਤੀ ਕਰਦੇ, ਉਹਨਾਂ ਦੀ ਤਾਕਤ ਵੇਖੀ ਜਾਂਦੀ, ਜੋ ਆਪਸ ਵਿੱਚ ਲੜਦੇ ਆ, ਜਿਹੜਾ ਤਕੜਾ ਹੁੰਦਾ ਜਿੱਤ ਜਾਂਦਾ। ਹਾਲੇਲੂਇਆ। ਪਰ ਉਹ ਸੰਸਾਰੀ ਚੀਜ਼ਾਂ ਹੈ, ਪਰ ਅਸੀਂ ਅੱਜ ਵੇਖਣਾ ਵਚਨ ਦੇ ਵਿੱਚੋਂ ਪਰਮੇਸ਼ਰ ਦੇ ਅਭਿਸ਼ੇਕ ਦੀ ਤਾਕਤ ਨੂੰ। ਹਾਲੇਲੂਇਆ। ਅਸੀਂ ਵਚਨ ਵਿੱਚ ਵੇਖਦੇ ਹਾਂ ਪਹਿਲਾ ਸਾਮੂਏਲ ਉਹਦੀ ਸੋਲਾਂ ਤੇ ਉਹਦੀ ਤੇਰਾਂ ਆਇਤ। ਪਹਿਲਾ ਸਾਮੂਏਲ, ਪੁਰਾਣਾ ਨਿਯਮ।
ਤਦ ਸੈਮੂਅਲ ਨੇ ਤੇਲ ਦਾ ਸਿੰਗ ਲੈ ਕੇ ਉਹਦੇ ਭਰਾਵਾਂ ਵਿੱਚੋਂ ਉਹਨੂੰ ਮਸਹ ਕੀਤਾ ਅਤੇ ਉਸ ਦਿਨ ਤੋਂ ਯਹੋਵਾ ਦਾ ਆਤਮਾ ਸਦਾ ਦਾਊਦ ਉੱਤੇ ਆਉਂਦਾ ਰਿਹਾ। ਅਤੇ ਸੈਮੂਅਲ ਨੇ ਉੱਠ ਕੇ ਰਮਾ- ਰਮਾਹ ਨੂੰ ਵਿਦਿਆ ਹੋਇਆ।
ਹਾਲੇਲੂਇਆ। ਕਿ ਜਦ ਦਾਊਦ ਨੂੰ ਚੁਣਿਆ ਗਿਆ ਸੇਵਾ ਦੇ ਲਈ, ਔਰ ਸਭ ਤੋਂ ਪਹਿਲਾਂ ਸਾਮੂਏਲ ਨੇ ਉਹ ਤੇਲ ਦਾ ਸਿੰਗ ਲਿਆ, ਉਹ ਲੈ ਕੇ ਉਹਨੇ ਉਹਦੇ ਭਰਾਵਾਂ ਵਿੱਚ, ਦਾਊਦ ਦੇ ਭਰਾਵਾਂ ਵਿੱਚ ਉਹਨੂੰ ਦਾਊਦ ਨੂੰ ਮਸਹ ਕੀਤਾ। ਜਦੋਂ ਉਹਨੂੰ ਮਸਹ ਕੀਤਾ ਗਿਆ ਤਾਂ ਉਸੇ ਦਿਨ ਤੋਂ ਯਹੋਵਾ ਦਾ ਆਤਮਾ ਉਹਨਾਂ ਦੇ ਉੱਤੇ ਆਉਂਦਾ ਰਿਹਾ। ਹਾਲੇਲੂਇਆ। ਕਿਉਂਕਿ ਜਦੋਂ ਯਹੋਵਾ ਦਾ ਆਤਮਾ ਆਉਂਦਾ ਹੈ ਤਾਂ ਉਹ ਆਤਮਾ ਫਤਿਹਵੰਦ ਹੈ, ਉਹ ਆਤਮਾ ਜ਼ੋਰਾਵਰ ਹੈ, ਉਹ ਆਤਮਾ ਤਾਕਤ ਵਾਲਾ, ਉਹ ਸਭ ਬੰਧਨਾਂ ਨੂੰ ਤੋੜ ਦਿੰਦਾ। ਹਾਲੇਲੂਇਆ। ਵਚਨ 'ਚ ਲਿਖਿਆ ਕੋਈ ਚੌਦਾਂ ਪੰਦਰਾਂ ਸਾਲ ਦੀ ਉਮਰ ਦਾ ਦਾਊਦ ਸੀ ਜਦੋਂ ਪਰਮੇਸ਼ਰ ਨੇ ਉਹਨੂੰ ਚੁਣਿਆ। ਹਾਲੇਲੂਇਆ। ਔਰ ਸਾਊਲ ਵੀ ਮਸਹ ਕੀਤਾ ਗਿਆ ਸੀ ਪਰਮੇਸ਼ਰ ਦੀ ਸੇਵਾ ਦੇ ਲਈ, ਪਰ ਸਾਊਲ ਦੇ ਉੱਤੇ ਯਹੋਵਾ ਦਾ ਆਤਮਾ ਅਲੱਗ ਹੋ ਗਿਆ। ਤੇ ਜਦੋਂ ਇਹ ਅੱਗੇ ਜਾ ਕੇ ਇਸ ਵਚਨ ਨੂੰ ਪੜ੍ਹਦੇ ਆ, ਤੇ ਜਦੋਂ ਉਹਨੂੰ ਮਸਹ ਕੀਤਾ ਗਿਆ, ਇੱਕ ਸਮਾਂ ਆਇਆ, ਦਾਊਦ ਦੇ ਪਿਤਾ ਨੇ ਕਿਹਾ, ਤੂੰ ਆਪਣੇ ਭਰਾਵਾਂ ਦੇ ਕੋਲ ਜਾ, ਉਹਨਾਂ ਦੀ ਚਾਲ ਢਾਲ ਨੂੰ ਵੇਖ, ਕਿਉਂਕਿ ਉਹ ਸਾਊਲ ਦੇ ਸਿਪਾਹੀਆਂ ਦੇ ਵਿੱਚ, ਫੌਜ ਵਿੱਚ ਭਰਤੀ ਸਨ। ਔਰ ਉਹਨਾਂ ਦੇ ਪਿਤਾ ਨੇ, ਦਾਊਦ ਦੇ ਪਿਤਾ ਨੇ, ਯਿਸੀ ਨੇ ਕਿਹਾ ਕਿ ਤੂੰ ਹੁਣ ਕੀ ਕਰਨਾ ਆ, ਤੂੰ ਆਪਣੇ ਭਰਾਵਾਂ ਦੇ ਕੋਲ ਜਾ, ਉਹਨਾਂ ਦੇ ਖਾਣ ਲਈ ਕੁਝ ਲੈ ਜਾ। ਜਦੋਂ ਉਹ ਆਪਣੇ ਭਰਾਵਾਂ ਨੂੰ ਮਿਲਣ ਵਾਸਤੇ ਆਇਆ ਤਾਂ ਵਚਨ 'ਚ ਲਿਖਿਆ ਇੱਕ ਫਲਿਸਤੀਆਂ ਦਾ ਪਹਿਲਵਾਨ ਲਾ ਲਓ, ਦੈਤ ਸੀ ਉਹ ਗੋਲੀਅਤ, ਉਹ ਪਹਿਲਵਾਨ ਉਹ ਕੀ ਕਰਨ ਡਿਆ? ਉਹ ਇਸਰਾਈਲੀਆਂ ਨੂੰ ਲਲਕਾਰ ਰਿਹਾ। ਉੱਥੇ ਉਹਨਾਂ ਨੇ ਇਸਰਾਈਲੀਆਂ ਨੇ ਪਾਲਾਂ ਬੱਧੀਆਂ ਹੋਈਆਂ, ਸਾਊਲ ਆਪਣੀ ਕੁਰਸੀ ਦੇ ਉੱਤੇ ਬੈਠਾ ਹੋਇਆ। ਜਿਹੜਾ ਗੋਲੀਅਤ ਸੀ ਉਹ ਉਹਨਾਂ ਨੂੰ ਲਲਕਾਰਨ ਡਿਆ ਕਿ ਜੇ ਤੁਹਾਡੇ ਵਿੱਚ ਕੋਈ ਬੰਦਾ ਹੈਗਾ ਮੇਰੇ ਕੋਲ ਭੇਜੋ, ਜੇ ਉਹ ਮੈਨੂੰ ਮਾਰ ਲਵੇਗਾ ਤਾਂ ਅਸੀਂ ਤੁਹਾਡੇ ਅਧੀਨ ਹੋ ਜਾਵਾਂਗੇ, ਤੇ ਜੇ ਅਸੀਂ ਉਸ ਬੰਦੇ ਨੂੰ ਮਾਰ ਦਿੱਤਾ ਤੇ ਫਿਰ ਤੁਹਾਨੂੰ ਸਾਡੇ ਪੈਰਾਂ 'ਚ ਝੁੱਕ ਕੇ ਮੱਥਾ ਟੇਕਣਾ ਪੈਣਾ। ਜਦ ਦਾਊਦ ਨੇ ਵੇਖਿਆ ਕਿ ਇਹ ਬੰਦਾ ਪਰਮੇਸ਼ਰ ਦੇ ਦਲਾਂ ਨੂੰ ਗਾਲਾਂ ਕੱਢ ਰਿਹਾ, ਮਾੜਾ ਬੋਲ ਰਿਹਾ, ਤੇ ਪਰਮੇਸ਼ਰ ਦੇ ਦਲ ਜਿਹੜੇ ਨੇ ਇਸਰਾਈਲੀ ਲੋਕ ਪਾਲਾਂ ਬੱਧੀਆਂ ਚੁੱਪ ਕਰਕੇ ਸੁਣ ਡਏ। ਹਾਲੇਲੂਇਆ। ਉਹ ਕਿਉਂ ਸੁਣਦੇ? ਕਿਉਂਕਿ ਉਹਨਾਂ ਦੇ ਉੱਤੇ ਪਰਮੇਸ਼ਰ ਦਾ ਅਭਿਸ਼ੇਕ ਨਹੀਂ ਸੀ। ਹਾਲੇਲੂਇਆ। ਹੈ ਪਰਮੇਸ਼ਰ ਦੇ ਲੋਕ, ਪਰ ਉਹਨਾਂ ਦੇ ਉੱਤੇ ਪਰਮੇਸ਼ਰ ਦਾ ਮਸਹ ਨਹੀਂ। ਉਹ ਡਰ ਦੇ ਮਾਰੇ ਉਹ ਗੱਲਾਂ ਸੁਣਦੇ ਕਿ ਜਿਹੜਾ ਵੀ ਕੋਈ ਅੱਗੇ ਗਿਆ ਇਹ ਕੀ ਕਰੇਗਾ, ਸਾਡੇ ਲੋਕਾਂ ਨੂੰ ਮਾਰ ਦਵੇਗਾ, ਕਿਉਂਕਿ ਉਹ ਗੋਲੀਅਤ ਜਿਹੜਾ ਸੀ ਉਹਦਾ ਕੱਦ ਛੇ ਹੱਥ ਤੇ ਇੱਕ ਗਿੱਠ ਉੱਚਾ ਸੀ। ਹਾਲੇਲੂਇਆ। ਛੇ ਹੱਥ ਤੇ ਇੱਕ ਗਿੱਠ ਉੱਚਾ ਸੀ, ਇੰਨਾ ਉਹ ਜਵਾਨ ਸੀ। ਤੇ ਲਿਖਿਆ ਉਹ ਸੂਰਮਾ ਤੇ ਯੋਧਾ ਸੀ। ਔਰ ਜਦ ਦਾਊਦ ਨੇ ਇਹ ਗੱਲ ਸੁਣੀ ਤੇ ਦਾਊਦ ਨੇ ਕਿਹਾ ਕਿ ਇਹ ਕੌਣ ਹੋਵੇ ਪਰਮੇਸ਼ਰ ਦੇ ਦਲਾਂ ਨੂੰ ਗੱਲਾਂ ਕਰਨ ਵਾਲਾ। ਔਰ ਦਾਊਦ ਜੰਗ ਵਾਸਤੇ ਨਿਕਲਿਆ। ਉਹਨੇ ਕਿਹਾ ਜਿਹੜਾ ਇਸ ਪਹਿਲਵਾਨ ਨੂੰ ਮਾਰੇਗਾ ਉਹਨੂੰ ਕੀ ਇਨਾਮ ਮਿਲੇਗਾ? ਉਹਨਾਂ ਨੇ ਕਿਹਾ ਕਿ ਸਾਊਲ ਨੇ ਕਿਹਾ ਕਿ ਜਿਹੜਾ ਇਸ ਪਹਿਲਵਾਨ ਨੂੰ ਮਾਰ ਦੇਵੇ ਉਹਨੂੰ ਮੈਂ ਆਪਣੀ ਬੇਟੀ ਦਾ ਰਿਸ਼ਤਾ ਦੇਵਾਂਗਾ। ਹਾਲੇਲੂਇਆ। ਔਰ ਆਪਣੇ ਰਾਜ ਵਿੱਚ ਵੀ ਉਹਨੂੰ ਹਿੱਸਾ ਦੇਵਾਂਗਾ। ਤੇ ਦਾਊਦ ਨੇ ਇਹ ਨਹੀਂ ਕਿਹਾ ਕਿ ਇੰਨਾ ਵੱਡਾ ਪਹਿਲਵਾਨ ਆ ਤੇ ਸਭ ਲੋਕ ਡਰਦੇ, ਉਹ ਵੀ ਬੱਚਾ ਸੀ, ਲੁੱਕ ਕੇ ਬਹਿ ਜਾਂਦਾ, ਪਰ ਉਹਦੇ ਅੰਦਰ ਪਰਮੇਸ਼ਰ ਦਾ ਆਤਮਾ ਸੀ, ਦਲੇਰੀ ਵਾਲਾ ਆਤਮਾ। ਵਚਨ 'ਚ ਲਿਖਿਆ ਯਹੋਵਾ ਨੇ ਸਾਨੂੰ ਡਰ ਦਾ ਆਤਮਾ ਨਹੀਂ ਪਰ ਦਲੇਰੀ ਵਾਲਾ ਆਤਮਾ ਦਿੱਤਾ। ਹਾਲੇਲੂਇਆ। ਖੁਦਾ ਦਾ ਆਤਮਾ ਜਦੋਂ ਆਉਂਦਾ ਤੁਹਾਨੂੰ ਦਲੇਰ ਕਰਦਾ। ਤਾਂ ਵਚਨ 'ਚ ਲਿਖਿਆ ਜਦੋਂ ਦਾਊਦ ਲੜਨ ਵਾਸਤੇ ਨਿਕਲਿਆ ਔਰ ਦਾਊਦ ਨੇ ਪੰਜ ਪੱਥਰ ਲਏ। ਪਹਿਲਾ ਪੱਥਰ ਗਲੇਲ ਦੇ ਉੱਤੇ ਚੜਾ ਕੇ ਜਦੋਂ ਗੋਲੀਅਤ ਨੂੰ ਮਾਰਿਆ ਤੇ ਉਹ ਪੱਥਰ ਜਿਹੜਾ ਉਹਦੇ ਮੱਥੇ ਵਿੱਚ ਖੁੱਭ ਗਿਆ ਤੇ ਗੋਲੀਅਤ ਦਾਊਦ ਦੇ ਪੈਰਾਂ ਦੇ ਵਿੱਚ ਡਿੱਗ ਪਿਆ।
ਉਹਨੇ ਪੰਦਰਾਂ ਸਾਲ ਦੇ ਬੱਚੇ ਨੇ ਇੱਕ ਯੋਧੇ ਸੂਰਮੇ ਨੂੰ, ਇੱਕ ਦੈਤ ਨੂੰ, ਜਿਹੜਾ ਦੈਤ ਸੀਗਾ, ਬੜਾ ਜਵਾਨ ਬੰਦਾ, ਉਹਨੂੰ ਜਿੱਤ ਲਿਆ ਇੱਕ ਪੱਥਰ ਦੇ ਦੁਆਰਾ। ਭਾਵੇਂ ਉਹ ਹਾਲਾਤ ਕਿੰਨਾ ਵੀ ਵੱਡਾ ਹੋਵੇ ਗੋਲੀਅਤ ਦੀ ਤਰ੍ਹਾਂ, ਭਾਵੇਂ ਉਹ ਕਿੰਨਾ ਵੀ ਵੱਡਾ ਰੋਗ ਕਿਉਂ ਨਾ ਹੋਵੇ, ਜਦੋਂ ਅਭਿਸ਼ੇਕ ਪਰਮੇਸ਼ਰ ਦਾ ਤੁਹਾਡੇ ਜੀਵਨ ਚ ਆਵੇਗਾ, ਉਹ ਤੁਹਾਡੇ ਪੈਰਾਂ ਦੇ ਵਿੱਚ ਢਹਿ ਕੇ ਢੇਰੀ ਹੋ ਜਾਵੇਗਾ। ਹਾਲੇਲੂਇਆ। ਉਸ ਗੋਲੀਅਤ ਦੀ ਤਰ੍ਹਾਂ ਉਹ ਤੁਹਾਡੇ ਪੈਰਾਂ 'ਚ ਹਾਲਾਤ ਡਿੱਗਣਗੇ, ਉਹ ਬਿਮਾਰੀਆਂ ਜਿਹੜੀਆਂ ਝੜ ਕੇ ਤੁਹਾਡੇ ਸਰੀਰ ਤੋਂ ਡਿੱਗ ਜਾਣਗੀਆਂ ਯਿਸੂ ਦੇ ਨਾਮ 'ਚ, ਜਦੋਂ ਤੁਹਾਡੇ ਉੱਤੇ ਉਹ ਪ੍ਰਭੂ ਦਾ ਅਭਿਸ਼ੇਕ ਆਵੇਗਾ। ਹਾਲੇਲੂਇਆ। ਕਿਉਂਕਿ ਐਸਾ ਖੁਦਾ ਦਾ ਮਸਹ ਹੈ, ਐਸਾ ਅਭਿਸ਼ੇਕ ਕਿ ਜਿਹਦੇ ਦੁਆਰਾ ਬੰਧਨ ਟੁੱਟਦੇ ਨੇ, ਸਰਾਪ ਟੁੱਟਦੇ ਨੇ, ਹਾਲਾਤ ਜਾਂਦੇ ਨੇ, ਪਰੇਸ਼ਾਨੀਆਂ ਜਾਂਦੀਆਂ ਨੇ। ਹਾਲੇਲੂਇਆ, ਹਾਲੇਲੂਇਆ। ਅਸੀਂ ਇੱਕ ਵਚਨ ਹੋਰ ਪੜਾਂਗੇ, ਨਿਆਂਇਆਂ ਦੀ ਕਿਤਾਬ ਉਹਦੀ ਪੰਦਰਾਂ ਉਹਦੀ ਸੋਲਾਂ ਆਇਤ ਵਿੱਚ।
ਗਹੀ ਵਿੱਚ ਅੱਪੜਿਆ ਤਾਂ ਫਲਿਸਤੀ ਹਾਕਾਂ ਮਾਰ ਕੇ ਉਹਨੂੰ ਮਿਲੇ। ਉਸ ਵੇਲੇ ਯਹੋਵਾ ਦਾ ਆਤਮਾ ਡਾਢੇ ਜ਼ੋਰ ਨਾਲ ਉਹਦੇ ਉੱਤੇ ਆਇਆ ਅਤੇ ਉਹ ਰੱਸੇ ਜਿਨ੍ਹਾਂ ਨਾਲ ਉਹਦੀਆਂ ਬਾਹਾਂ ਬੰਨ੍ਹੀਆਂ ਸਨ ਅਜਿਹੇ ਹੋ ਗਏ ਜਿਹੇ ਅੱਗ ਨਾਲ ਸੜੇ ਹੋਏ ਸਨ, ਅਤੇ ਉਹਦੇ ਹੱਥਾਂ ਦੇ ਬੰਧਨ ਖੁੱਲ੍ਹ ਗਏ।
ਜਦੋਂ ਖੁਦਾ ਦਾ ਆਤਮਾ ਤੁਹਾਡੇ ਉੱਤੇ ਆਉਂਦਾ, ਭਾਵੇਂ ਸ਼ੈਤਾਨ ਕਿੰਨਾ ਵੀ ਤੁਹਾਨੂੰ ਬੰਧਨ ਦੇ ਵਿੱਚ ਲੈ ਕੇ ਆਉਂਦਾ, ਕਿੰਨੇ ਵੀ ਤੁਹਾਡੇ ਹੱਥ ਪੈਰ ਬੱਧੇ ਹੋਣ, ਜੂੜੇ ਕੀਤੇ ਹੋਣ ਨੇ, ਤੁਹਾਨੂੰ ਜੂੜ ਪਾਇਆ ਹੋਵੇ, ਸਾਡੀਆਂ ਲੱਤਾਂ ਪੈਰਾਂ ਨਹੀਂ ਚੱਲਦੀਆਂ, ਸਾਡੀਆਂ ਬਾਹਾਂ ਨਹੀਂ ਚੱਲਦੀਆਂ, ਸਾਡੀ ਜ਼ਿੰਦਗੀ 'ਚ ਬਿਮਾਰੀ ਆ, ਹਾਲਾਤ ਆ, ਪਰੇਸ਼ਾਨੀ ਆ, ਰੁਕਾਵਟ ਆ, ਕੁਛ ਵੀ ਆ, ਜਦੋਂ ਯਹੋਵਾ ਦਾ ਆਤਮਾ ਡਾਢੇ ਜ਼ੋਰ ਦੇ ਨਾਲ ਆਉਂਦਾ ਤੇ ਫਿਰ ਉਹ ਸਾਰੇ ਬੰਧਨ ਸਾੜ ਕੇ ਸੁਆਹ ਕਰ ਦਿੰਦਾ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਯਹੋਵਾ ਕੌਣ ਆ? ਵਚਨ 'ਚ ਲਿਖਿਆ ਉਹ ਇੱਕ ਅੱਗ ਦੀ ਨਿਆਈਂ ਆ, ਪਰਮੇਸ਼ਰ ਦਾ ਆਤਮਾ। ਯੋਹੰਨਾ ਕਹਿੰਦਾ ਮੈਂ ਤੁਹਾਨੂੰ ਜਲ ਦੇ ਨਾਲ ਬਪਤਿਸਮਾ ਦਿੱਤਾ, ਪਰ ਜਿਹੜਾ ਮੇਰੇ ਤੋਂ ਪਿੱਛੇ ਆਉਣ ਵਾਲਾ ਉਹ ਤੁਹਾਨੂੰ ਪਵਿੱਤਰ ਆਤਮਾ ਅਤੇ ਅੱਗ ਦੇ ਨਾਲ ਬਪਤਿਸਮਾ ਦੇਵੇਗਾ। ਹਾਲੇਲੂਇਆ। ਯਿਸੂ ਮਸੀਹ ਕੀ ਕਰੇਗਾ? ਤੁਹਾਨੂੰ ਪਵਿੱਤਰ ਆਤਮਾ ਤੇ ਅੱਗ ਦਾ ਬਪਤਿਸਮਾ ਦੇਵੇਗਾ। ਹਾਲੇਲੂਇਆ। ਕਿਉਂਕਿ ਜਦੋਂ ਯਹੋਵਾ ਦਾ ਆਤਮਾ ਆਉਂਦਾ ਤਾਂ ਤੁਹਾਡਾ ਜੀਵਨ ਸੇਮ ਨਹੀਂ ਰਹਿੰਦਾ, ਤੁਹਾਡੀਆਂ ਜ਼ਿੰਦਗੀਆਂ ਬਦਲ ਜਾਂਦੀਆਂ ਨੇ। ਵਚਨ 'ਚ ਲਿਖਿਆ ਕਿ ਜਦੋਂ ਸਮਸੋਨ ਦੇ ਉੱਤੇ ਯਹੋਵਾ ਦਾ ਆਤਮਾ ਆਇਆ ਤਾਂ ਬੰਧਨ ਖੁੱਲ ਗਏ, ਉਹ ਰੱਸੀਆਂ ਜਿਹੜੀਆਂ ਖੁੱਲ ਗਈਆਂ ਤੇ ਇੱਕ ਖੋਤੇ ਦੇ ਜਬੜੇ ਦੀ ਨਵੀਂ ਹੱਡੀ ਉਹਨੂੰ ਲੱਭ ਪਈ ਤੇ ਉਹਨੇ ਆਪਣਾ ਹੱਥ ਲੰਮਾ ਕਰਕੇ ਉਹਨੂੰ ਫੜਿਆ ਤਾਂ ਉਹਦੇ ਨਾਲ ਇੱਕ ਹਜ਼ਾਰ ਲੋਕਾਂ ਨੂੰ ਮਾਰ ਦਿੱਤਾ। ਹਾਲੇਲੂਇਆ। ਉਹ ਜ਼ੋਰ ਯਹੋਵਾ ਦਾ ਆ ਗਿਆ। ਹਾਲੇਲੂਇਆ। ਪਰਮੇਸ਼ਰ ਦੀ ਤਾਕਤ ਆ ਗਈ ਕਿ ਇੱਕ ਆਮ ਮਨੁੱਖ ਕਿਸੇ ਹਜ਼ਾਰ ਲੋਕਾਂ ਨੂੰ ਮਾਰ ਸਕਦਾ ਹੈ?
ਪਰ ਜਦੋਂ ਯਹੋਵਾ ਦਾ ਆਤਮਾ ਆਉਂਦਾ, ਫਿਰ ਸਭ ਕੁਝ ਹੁੰਦਾ ਹੈ। ਹਾਲੇਲੂਇਆ। ਫਿਰ ਉਹ ਨਾਮੁਮਕਿਨ ਵੀ ਮੁਮਕਿਨ ਕਰਨ ਦੀ ਸਾਮਰਥ ਰੱਖਦਾ, ਐਸਾ ਪਰਮੇਸ਼ਵਰ ਆਊ। ਤੇ ਜਦੋਂ ਫਿਰ ਉਹਦਾ ਅਭਿਸ਼ੇਕ ਆਏਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਅੱਜ ਤੁਹਾਨੂੰ ਪਤਾ ਸੀ ਤੁਹਾਡੇ ਤੇ ਪ੍ਰਭੂ ਦਾ ਆਤਮਾ ਉਤਰਨਾ ਹੈ? ਨਹੀਂ ਸੀ ਪਤਾ। ਹਾਲੇਲੂਇਆ। ਪਰ ਜਦੋਂ ਪ੍ਰਭੂ ਆਪਣੇ ਕੰਮ ਕਰਦਾ, ਇੱਕ ਪਲ ਵਿੱਚ, ਅੱਖ ਝਮਕਣ ਜਿੰਨਾ ਵੀ ਟਾਈਮ ਨਹੀਂ ਲਾਉਂਦਾ, ਉਹਦੇ ਐਸੇ ਕੰਮ ਨੇ। ਹਾਲੇਲੂਇਆ। ਕਿਉਂਕਿ ਜਦੋਂ ਮੈਨੂੰ ਪਰਮੇਸ਼ਰ ਨੇ ਆਜ਼ਾਦ ਕੀਤਾ ਸੀ ਤੇ ਪ੍ਰਭੂ ਦੇ ਅਭਿਸ਼ੇਕ ਦੇ ਦੁਆਰਾ ਮੈਂ ਆਜ਼ਾਦ ਕੀਤੀ ਗਈ ਹਾਂ। ਹਾਲੇਲੂਇਆ। ਔਰ ਪਰਮੇਸ਼ਰ ਨੇ ਆਪਣੇ ਅਭਿਸ਼ੇਕ ਦੇ ਨਾਲ ਮੈਨੂੰ ਆਜ਼ਾਦ ਕੀਤਾ, ਬੰਧਨ ਤੋੜੇ ਜਿਨ੍ਹਾਂ ਨੂੰ ਕੋਈ ਤੋੜ ਨਹੀਂ ਸੀ ਸਕਦਾ। ਇੱਕ ਵਚਨ ਅਸੀਂ ਹੋਰ ਪੜਾਂਗੇ, ਕਿਸ ਤਰ੍ਹਾਂ ਬੰਧਨ ਟੁੱਟਦੇ, ਕਿੱਦਾਂ ਅਭਿਸ਼ੇਕ ਹੁੰਦਾ, ਕਿੱਦਾਂ ਖੁਦਾ ਦੇ ਕੰਮ ਹੁੰਦੇ, ਕਿਉਂਕਿ ਤੁਹਾਨੂੰ ਅਭਿਸ਼ੇਕ ਦੀ ਤਾਕਤ ਜਿਹੜੀ ਦੱਸੀ ਜਾ ਰਹੀ ਹੈ। ਰਸੂਲਾਂ ਦੇ ਕਰਤੱਵ ਸੋਲਾਂ ਉਹਦਾ ਪੱਚੀ ਤੇ ਛੱਬੀ ਆਇਤ ਪੜਾਂਗੇ।
ਪਰ ਅੱਧੀ ਕੁ ਰਾਤ ਨੂੰ ਪੌਲਸ ਅਤੇ ਸਿਲਾਸ ਪ੍ਰਾਰਥਨਾ ਕਰਦੇ ਅਤੇ ਪਰਮੇਸ਼ਵਰ ਦਾ ਭਜਨ ਗਾਉਂਦੇ ਸਨ ਅਤੇ ਕੈਦੀ ਉਹਨਾਂ ਦੀ ਸੁਣਦੇ ਸਨ। ਤਾਂ ਅਚਾਨਕ ਐਡਾ ਭੂਚਾਲ ਆਇਆ ਜੋ ਕੈਦਖਾਨੇ ਦੀਆਂ ਨੀਹਾਂ ਹਿੱਲ ਗਈਆਂ ਅਤੇ ਝੱਟ ਸਾਰੇ ਬੂਹੇ ਖੁੱਲ੍ਹ ਗਏ ਅਤੇ ਸਭਨਾਂ ਦੀਆਂ ਬੇੜੀਆਂ ਖੁੱਲ੍ਹ ਗਈਆਂ।
ਹਾਲੇਲੂਇਆ। ਵਚਨ 'ਚ ਲਿਖਿਆ, ਉਹ ਅੱਧੀ ਰਾਤ ਨੂੰ ਕੀ ਕਰਦੇ? ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦੇ ਤੇ ਆਰਾਧਨਾ ਕਰਦੇ। ਹਾਲੇਲੂਇਆ। ਜਦੋਂ ਪ੍ਰਾਰਥਨਾ ਕਰਦੇ ਤੇ ਆਰਾਧਨਾ ਕਰਦੇ, ਇੱਕਦਮ ਇੱਕ ਵੱਡਾ ਭੁਚਾਲ ਆਇਆ। ਉਹ ਭੁਚਾਲ ਨਹੀਂ ਸੀ, ਖੁਦਾ ਦਾ ਅਭਿਸ਼ੇਕ ਸੀ। ਹਾਲੇਲੂਇਆ। ਇੱਕ ਭੁਚਾਲ ਆਇਆ ਤੇ ਲਿਖਿਆ ਕੈਦਖਾਨੇ ਦੀਆਂ ਨੀਹਾਂ ਹਿੱਲ ਗਈਆਂ ਤੇ ਝੱਟ ਸਾਰੇ ਕੈਦੀ ਜਿਹੜੇ ਉਹ ਛੁੱਟ ਗਏ। ਹਾਲੇਲੂਇਆ। ਤੇ ਉਹਨਾਂ ਸਭਨਾਂ ਦੀਆਂ ਬੇੜੀਆਂ ਖੁੱਲ ਗਈਆਂ ਜਿਨ੍ਹਾਂ ਦੇ ਨਾਲ ਉਹ ਜਕੜੇ ਹੋਏ ਸੀ। ਐਸਾ ਖੁਦਾ ਦਾ ਅਭਿਸ਼ੇਕ ਆ, ਬੰਧਨਾਂ ਨੂੰ ਖੋਲਦਾ ਹੈ ਉਹ। ਹਾਲੇਲੂਇਆ। ਕਿਉਂਕਿ ਜਦੋਂ ਖੁਦਾ ਦਾ ਅਭਿਸ਼ੇਕ ਆਵੇਗਾ, ਤੁਹਾਨੂੰ ਛੁਟਕਾਰੇ ਦੇਗਾ, ਤੁਹਾਡੇ ਬੰਧਨ ਤੋੜੇਗਾ, ਤੁਹਾਡੇ ਸਰਾਪਾਂ ਨੂੰ ਤੋੜੇਗਾ। ਚਾਹੇ ਕਿਸ ਤਰ੍ਹਾਂ ਦੇ ਵੀ ਬੰਧਨ ਨੇ, ਚਾਹੇ ਕਿਸ ਤਰ੍ਹਾਂ ਦੀ ਵੀ ਬਿਮਾਰੀ ਹੈ। ਹਾਲੇਲੂਇਆ। ਉਹਦੇ ਵਚਨ ਦੇ ਦੁਆਰਾ ਅਸੀਂ ਸ਼ੁੱਧ ਹੁੰਦੇ, ਉਹਦੇ ਵਚਨ ਦੇ ਦੁਆਰਾ ਆਪਾਂ ਦਲੇਰ ਹੁੰਦੇ, ਉਹਦੇ ਵਚਨ ਦੇ ਦੁਆਰਾ ਹੀ ਸਾਡੇ ਜੀਵਨ 'ਚ ਅਭਿਸ਼ੇਕ ਆਉਂਦਾ ਹੈ। ਹਾਲੇਲੂਇਆ। ਔਰ ਜੇਕਰ ਤੁਸੀਂ ਚਾਹੁੰਦੇ ਕਿ ਅਸੀਂ ਪ੍ਰਭੂ ਦੇ ਅਭਿਸ਼ੇਕ ਦੇ ਵਿੱਚ ਵਧੀਏ ਔਰ ਪ੍ਰਭੂ ਦੇ ਨਾਲ ਇੱਕ ਮਜ਼ਬੂਤ ਸੰਬੰਧ ਬਣਾਓ, ਹਰ ਰੋਜ਼ ਪ੍ਰਾਰਥਨਾ ਵਿੱਚ ਜਾਓ, ਹਰ ਰੋਜ਼ ਪ੍ਰਭੂ ਦੇ ਨਾਲ ਸੰਬੰਧ ਮਜ਼ਬੂਤ ਰੱਖੋ, ਇੱਕ ਸਮਾਂ ਰੱਖੋ ਵੀ ਦੁਨੀਆ ਇੱਧਰ ਤੋਂ ਇੱਧਰ ਹੋ ਜੇ, ਆਹ ਜਿਹੜਾ ਟਾਈਮ ਹੈ ਇਹ ਮੇਰਾ ਪ੍ਰਭੂ ਦੇ ਨਾਲ ਹੈ। ਕਿੰਨੇ ਜਣਿਆਂ ਨੂੰ ਸਮਝ ਆਉਂਦੀ ਹੈ? ਕਿੰਨੇ ਜਣਿਆਂ ਨੇ ਏਦਾਂ ਸਮਾਂ ਰੱਖਿਆ ਪ੍ਰਭੂ ਦੇ ਨਾਲ?
ਕਿੰਨੇ ਵਜੇ ਨਾ ਸਵੇਰੇ ਕਿੰਨੇ ਵਜੇ ਉੱਠ ਕੇ ਦੁਆ ਕਰਦੇ? ਕੋਈ ਸਵੇਰੇ ਸਮਾਂ ਨਹੀਂ। ਦੁਪਹਿਰੇ, ਦੁਪਹਿਰ ਦੀ ਪ੍ਰਾਰਥਨਾ ਕਿੰਨੇ ਕੌਣ ਕੌਣ ਕਰਦਾ ਹੈ? ਕੋਈ ਵੀ ਨਹੀਂ। ਤੁਹਾਡੀ ਭਲੀ ਹੋ ਜੇ। ਤਿੰਨ ਬਸ। ਰਾਤ ਦੀ ਪ੍ਰਾਰਥਨਾ? ਹਾਲੇਲੂਇਆ। ਤੇ ਫਿਰ ਅਭਿਸ਼ੇਕ ਕਿੱਦਾਂ ਪਾਵਾਂਗੇ? ਪਵਿੱਤਰ ਆਤਮਾ ਕਿੱਦਾਂ ਪਾਵਾਂਗੇ? ਕਿੱਦਾਂ ਬੰਧਨ ਟੁੱਟਣਗੇ? ਕਿੱਦਾਂ ਹੀ ਆਜ਼ਾਦ ਹੋਵਾਂਗੇ? ਕਿੱਦਾਂ ਉਸ ਆਸ਼ੀਸ਼ ਨੂੰ, ਬਰਕਤ ਨੂੰ ਲਵਾਂਗੇ? ਹਾਲੇਲੂਇਆ। ਤੁਹਾਡਾ ਸੰਬੰਧ ਪ੍ਰਭੂ ਦੇ ਨਾਲ ਮਜ਼ਬੂਤ ਹੋਣਾ ਜ਼ਰੂਰੀ। ਜੇ ਪਿੱਛੇ ਨੂੰ ਚਲੇ ਗਏ, ਮੈਂ ਤੁਹਾਡੇ ਲਈ ਪ੍ਰੇ ਕਰਾਂਗੀ, ਖੁਦਾ ਤੁਹਾਨੂੰ ਵਧਾਵੇਗਾ ਪ੍ਰਭੂ ਦੇ ਆਤਮਾ ਦੇ ਵਿੱਚ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਸੁਣੇ ਹੋਏ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਧੰਨਵਾਦ ਕਰਦੇ ਹਾਂ ਖੁਦਾ। ਇਸ ਵਚਨ ਦੇ ਦੁਆਰਾ ਖੁਦਾ ਆਪਣੇ ਲੋਕਾਂ ਨੂੰ ਆਸ਼ੀਸ਼ ਤੇ ਬਰਕਤ ਦੇ ਔਰ ਆਪਣੇ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਭਰ ਖੁਦਾ। ਜਿੱਦਾਂ ਪਿਤਾ ਪਰਮੇਸ਼ਰ ਦਾਊਦ ਦੇ ਉੱਤੇ ਅਭਿਸ਼ੇਕ ਉਤਰਿਆ ਸੀ ਖੁਦਾ, ਔਰ ਪਿਤਾ ਪਰਮੇਸ਼ਰ ਖੁਦਾ ਉਹਨੂੰ ਛਿਆਹਠ ਜੰਗਾਂ ਦੇ ਵਿੱਚ ਜਿੱਤ ਦਿੱਤੀ ਖੁਦਾ, ਉਹਨੇ ਗੋਲੀਅਤ ਨੂੰ ਖੁਦਾ ਹਰਾ ਦਿੱਤਾ ਪਿਤਾ ਪਰਮੇਸ਼ਰ। ਜਿਵੇਂ ਪਿਤਾ ਪਰਮੇਸ਼ਰ ਸਮਸੋਨ ਦੇ ਉੱਤੇ ਖੁਦਾ ਤੇਰਾ ਅਭਿਸ਼ੇਕ ਉਤਰਿਆ ਔਰ ਖੁਦਾ ਉਹਨੇ ਇੱਕ ਖੋਤੇ ਦੇ ਜਬੜੇ ਦੀ ਹੱਡੀ ਦੇ ਨਾਲ ਹਜ਼ਾਰਾਂ ਲੋਕਾਂ ਨੂੰ ਵੱਢ ਦਿੱਤਾ, ਐਸਾ ਅਭਿਸ਼ੇਕ ਤੇਰੇ ਲੋਕਾਂ ਦੇ ਉੱਤੇ ਹੋਇਆ ਹੈ ਖੁਦਾ। ਜਿਵੇਂ ਸੰਤ ਪੌਲਸ ਨੇ, ਸਿਲਾਸ ਨੇ ਖੁਦਾ ਪਿਤਾ ਪਰਮੇਸ਼ਰ ਕੈਦ ਖਾਨੇ ਵਿੱਚ ਪ੍ਰਾਰਥਨਾ ਕੀਤੀ, ਉੱਥੇ ਅਭਿਸ਼ੇਕ ਉਤਰਿਆ, ਕੈਦ ਖਾਨੇ ਦੀਆਂ ਨੀਹਾਂ ਹਿੱਲ ਗਈਆਂ। ਜਿੰਨਿਆਂ ਲੋਕਾਂ ਨੇ ਖੁਦਾ ਆਰਾਧਨਾ ਸੁਣੀ, ਜਿੰਨਿਆਂ ਨੇ ਪ੍ਰਭੂ ਜੀ ਪ੍ਰਾਰਥਨਾ ਸੁਣੀ, ਉਹ ਸਭ ਉਹਨਾਂ ਦੇ ਬੰਧਨ ਖੁੱਲ ਗਏ ਮੇਰੇ ਪਿਤਾ ਪਰਮੇਸ਼ਰ। ਐਸਾ ਅਭਿਸ਼ੇਕ ਅੱਜ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ ਕੰਮ ਕਰੇ ਖੁਦਾ। ਵੱਡੀ ਕਿਰਪਾ ਕਰੋ, ਦਇਆ ਕਰੋ, ਇਸ ਵਚਨ ਦੇ ਦੁਆਰਾ ਆਸ਼ੀਸ਼ ਦਿਓ। ਯਿਸੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਹਾਲੇਲੂਇਆ। ਮੈਂ ਚਾਹੁੰਦੀ ਹਾਂ ਕਿ ਮੈਂ ਸਭਨਾਂ ਦੇ ਲਈ ਪ੍ਰਾਰਥਨਾ ਕਰਾਂ ਉਸ ਅਭਿਸ਼ੇਕ ਦੇ ਲਈ। ਪ੍ਰਭੂ ਦਾ ਆਤਮਾ ਗਵਾਹੀ ਕਰਦਾ ਤੁਹਾਡੇ ਲਈ। ਸਾਰੇ ਜਾਣੇ ਇੱਥੇ ਲਾਈਨ ਬੰਨ੍ਹ ਲਓ, ਅੱਗੇ ਆ ਜਾਓ।